ਉੱਥੇ ਕੌਣ ਮਾਫ ਕਰਦਾ ਜੀ? ਇੱਥੇ ਤੜਕੇ ਹੀ ਸਿਖਾਉਣ ਲੱਗ ਜਾਂਦੇ ਆ, ਮੇਰੇ ਪਿਤਾ ਜੀ ਬਹੁਤ ਗਰੀਬ ਹਨ, ਉਹ ਇੱਕ ਚਪੜਾਸੀ ਹਨ, ਅਸੀਂ ਤਿੰਨ ਭੈਣ ਭਾਈ ਹਾਂ, ਘਰ ਦਾ ਖਰਚਾ ਬਹੁਤ ਮੁਸ਼ਕਲ ਚੱਲਦਾ ਮਾਸਟਰ ਜੀ, ਫੀਸ ਨਹੀਂ ਭਰ ਸਕਦੇ, ਕਰੋ ਮਾਫ ਫੀਸ। ਪਹਿਲਾਂ ਫੀਸ ਮਾਫ ਦੀਆਂ ਅਰਜ਼ੀਆਂ ਲਿਖਾਈ ਜਾਂਦੇ ਆ, ਵੱਡੇ ਹੋ ਕੇ ਸਾਡੇ ਕੋਲੇ ਆ ਜਾਂਦੇ, ਬਿਜਲੀ ਦੇ ਬਿੱਲ ਮਾਫ ਕਰ ਦਿਓ ਜੀ, ਹੁਣ ਕਰਜ਼ਾ ਮਾਫ ਕਰ ਦਿਓ। ਮਾਫੀਆਂ ਮੰਗਣੀਆਂ ਸਿਖਾ ਦਿੰਦੇ ਤੜਕੇ ਉਹਨਾਂ ਨੂੰ। ਹੋਰ ਪੋਜ਼ਿਟਿਵਿਟੀ ਇਹਦੀ ਕੀ ਹੈ ਫਿਰ? ਇਹ 'ਚ ਪੋਜ਼ਿਟਿਵਿਟੀ ਕੀ ਹੈ? ਮਾਫੀ ਮੰਗਣੀ ਸਿਖਾਤੀ, ਜੁਰਮਾਨਾ ਮਾਫ ਕਰ ਦਿਓ ਜੀ 6 ਪੈਸੇ ਨਾਲੇ, ਉਹ ਵੀ 6 ਪੈਸੇ, ਬਹੁਤ ਗਰੀਬ ਆ ਜੀ, ਬਹੁਤ ਗਰੀਬ ਆ, ਬਸ ਐਂ ਸਿਖਾਉਂਦੇ ਆ ਬਸ। ਉਹ ਕਿਸੇ ਇਲਾਕੇ 'ਚ ਕੋਈ ਪੋਸਟਮੈਨਾਂ ਦੀਆਂ ਪੋਸਟਾਂ ਨਿਕਲੀਆਂ, ਡਾਕੀਏ ਰੱਖਣੇ ਸੀ, ਬਹੁਤ ਸਾਰੇ ਲੋਕ ਆਏ, ਕਹਿੰਦੇ ਠੀਕ ਹੈ ਜੀ, ਕੁਆਲੀਫਿਕੇਸ਼ਨ ਠੀਕ ਹੈ। ਇੱਕ ਬੰਦੇ ਨੂੰ ਕਹਿੰਦੇ ਆ ਜਾ ਅੰਦਰ, ਇੰਟਰਵਿਊ ਹੈ ਤੇਰੀ, ਕੁਆਲੀਫਿਕੇਸ਼ਨ ਤੇਰੀ ਠੀਕ ਹੈ। ਕਹਿੰਦਾ ਠੀਕ ਹੈ ਜੀ। ਕਹਿੰਦਾ ਸਵਾਲ ਕਰਾਂਗੇ ਇੰਟਰਵਿਊ 'ਚ। ਕਹਿੰਦਾ ਦੱਸੋ ਜੀ। ਕਹਿੰਦਾ ਧਰਤੀ ਤੋਂ ਚੰਦ ਤੱਕ ਦੀ ਦੂਰੀ ਕਿੰਨੀ ਹੈ? ਉਹ ਕਹਿੰਦਾ ਜੀ ਜੇ ਇਸ ਰੂਟ ਤੇ ਚਿੱਠੀਆਂ ਵੰਡਣੀਆਂ ਨੇ ਫਿਰ ਮੇਰਾ ਜਵਾਬ ਹੈ ਜੀ। ਵੀ ਦੱਸੋ ਤੁਸੀਂ ਰੱਖਣਾ ਡਾਕੀਆ ਹੈ, ਪੁੱਛੀ ਜਾਨੋ ਧਰਤੀ ਤੋਂ ਚੰਦ ਤੱਕ ਦੀ ਦੂਰੀ। ਤੁਸੀਂ ਹੁਸ਼ਿਆਰਪੁਰ ਤੋਂ ਆਦਮਪੁਰ ਦੀ ਦੂਰੀ ਪੁੱਛ ਲਓ, ਹੁਸ਼ਿਆਰਪੁਰ ਤੋਂ ਮਾਲਪੁਰ ਕਿੰਨੀ ਦੂਰ ਹੈ ਇਹ ਪੁੱਛ ਲਓ, ਜਿੱਥੇ ਉਹਨੇ ਚਿੱਠੀਆਂ ਵੰਡਣੀਆਂ ਨੇ। ਸਾਨੂੰ ਹੋਰ ਹੀ ਕੁਝ ਪੜ੍ਹਾਈ ਜਾਂਦੇ। ਪਰ ਆਪਾਂ ਬੈਠਾਂਗੇ, ਅਸੀਂ ਤੁਹਾਨੂੰ ਬੁਲਾਵਾਂਗੇ, ਸਿਲੇਬਸ ਦੇ ਵਿੱਚ ਉਹ ਚੀਜ਼ਾਂ ਪਾਵਾਂਗੇ ਜਿਹੜੀਆਂ ਜ਼ਿੰਦਗੀ 'ਚ ਕੰਮ ਆਉਣ ਤੇ ਪੋਜ਼ਿਟਿਵ ਹੋਣ। ਪੋਜ਼ਿਟਿਵ। ਮਾਫੀ ਨਾ ਮੰਗੀਏ, ਫੀਸ ਮਾਫੀ ਦੀ ਗੱਲ ਨਾ ਕਰੀਏ। ਹਾਂ ਇਹ ਕਹਿ ਦਈਏ ਕਿ ਹਾਂ ਫੀਸ ਨਹੀਂ ਭਰ ਸਕਦੇ ਪਿਤਾ ਜੀ, ਪਰ ਮੈਂ ਨਹੀਂ ਕਹਿੰਦਾ ਕਿ ਮੈਨੂੰ ਮੇਰੀ ਫੀਸ ਮਾਫ ਕੀਤੀ ਜਾਵੇ, ਮੈਂ ਕਹਿੰਦਾ ਕਿ ਮੇਰੀ ਫੀਸ ਉਧਾਰ ਕੀਤੀ ਜਾਵੇ। ਮੈਂ ਵਾਅਦਾ ਕਰਦਾ ਮੈਂ ਵੱਡਾ ਅਫਸਰ ਬਣ ਕੇ ਵਿਆਜ ਸਮੇਤ ਇਹ ਫੀਸ ਇਸੇ ਸਕੂਲ 'ਚ ਵਾਪਸ ਕਰਕੇ ਜਾਊਂਗਾ। ਪੋਜ਼ਿਟਿਵਿਟੀ ਆਵੇ ਬੱਚੇ 'ਚ, ਕੋਈ ਉਹਨੂੰ ਏਮ ਮਿਲੇ, ਮੰਜ਼ਿਲ ਮਿਲੇ। ਇਹ ਨਹੀਂ ਹੈਗਾ ਨੈਗੇਟਿਵਿਟੀ, ਇਹ ਜਾਣ ਬੁੱਝ ਕੇ ਇਹਨਾਂ ਨੇ ਸਿਲੇਬਸਾਂ 'ਚ ਪਾਈ ਹੋਈ ਹੈ। ਇਹ ਆਮ ਜਨਤਾ ਦੇ ਸਿਲੇਬਸ 'ਚ ਹੀ ਹੈ, ਵੱਡਿਆਂ ਦੇ ਨਹੀਂ ਹੈਗਾ ਇਹ। ਉਹਨਾਂ ਦਾ ਸਿਲੇਬਸ ਹੀ ਹੋਰ ਹੈ, ਉਹ ਤਾਂ ਹੋਰ ਹੀ ਹੈ ਗੱਲਾਂ। ਸੋ ਆਪਾਂ ਇੱਥੇ ਫਿਰ ਕੰਪੀਟ ਕਰਨਾ ਹੁੰਦਾ ਤਾਂ ਬੱਚੇ ਤੁਹਾਡੇ ਵੀ ਪੜ੍ਹਾਏ ਹੋਏ ਤੇ ਵੱਡਿਆਂ ਦੇ ਸਕੂਲਾਂ ਦੇ ਪੜ੍ਹਾਏ ਹੋਏ ਲੰਘਦੇ ਇੱਕੋ ਪੁਲ ਥੱਲੋਂ ਉਹਨਾਂ ਦੇ, ਫਿਰ ਉੱਥੇ ਆਪਣੇ ਵਾਲੇ ਬੱਚੇ ਜਿਹੜੇ ਨੇ ਕੌਨਫੀਡੈਂਸ 'ਚ ਮਾਰ ਖਾ ਜਾਂਦੇ।